ਇਹ ਨਾਮ ਕੀ ਦਵਾ 25 ਸੰਖੇ ਮੇਰਾ ਨਾਮ ਹੈ ਜੀ ਪਿੰਡ ਟੈਂਡੀ ਵਾਲੇ ਰਹੀਦਾ ਪਾਣੀ ਦੇ ਕੀ ਹਾਲਾਤ ਪਾਣੀ ਜੀ ਅੱਗੇ ਨੂੰ ਫਿਰ ਵਧ ਰਿਹਾ ਸਾਨੂੰ ਦਾਹੀਂ ਗਏ ਤੇ ਉਹ ਪਾਣੀ ਥੋੜੇ ਕਾਮ ਹੈਗਾ ਹੁਣ ਇਹ ਤੋਂ ਬਾਅਦ ਵਿੱਚ ਵਧ ਜਾਂਦਾ ਕਿੰਨੀ ਕਿ ਲੇਬਰ ਇੱਥੇ ਲੱਗੀ ਬੰਦ ਇੱਥੇ ਜੀ ਲੇਬਰ ਤਾਂ ਬਹੁਤ ਲੱਗੀ ਪਰ ਲੇਬਰ ਹੁਣ ਹੁਣ ਆਦੇ ਮਹੀਨੇ ਤਾਂ ਬੰਨ ਨਹੀਂ ਜਾਣੇ ਪਾਣੀ ਪਰ ਹਾਡਾ ਉਹ ਕਿੜਾ ਹੀ ਘਟੇ ਵਿੱਚ ਮਾਰੀ ਦੋ ਸਾਰੇ ਲੁੱਟ ਜਾਂਦੇ ਪਾਣੀ ਪਾਣੀ ਲੈ ਜਾਂਦਾ ਹੁਣ ਉੱਤੇ ਪੂਰਾ ਪਾਣੀ ਦੇ ਖਲੋਰ ਹੀ ਗਏ ਅਸੀਂ ਤਾਂ ਬੜੇ ਪਰੇਸ਼ਾਨ ਹੋ ਇਸ ਖੜੇ ਆ ਇਹਦੂ ਬਾਅਦ ਵਿੱਚ ਅਸੀਂ ਹੁਣ ਕੀ ਕਰੀਏ ਵੀ ਹੁਣ ਮਿੱਟੀ ਵੀ ਖਤਮ ਹੋ ਚੱਲੀ ਹੈ ਸਾਡੀ ਮਿੱਟੀ ਇੱਥੇ ਲਿਆ ਕੇ ਦੇਵਣੇ ਦਿੱਤਾ ਅਸੀਂ ਹੁਣੇ ਮਿੱਟੀ ਪਾਵਾਂਗੇ ਸ਼ਾਸਨ ਮਿੱਟੀ ਨਹੀਂ ਪਹਚਾਈ ਇੱਥੇ ਜੀ ਪਹਿਲਾਂ ਮਿੱਟੀ ਅਪੜੀ ਹੀ ਹੁਣ ਬਾਅਦ ਵਿੱਚ ਕੋਈ ਨਹੀਂ ਥਾਲੀ ਆਈ ਕੋਈ ਨਹੀਂ ਆਪਣੀ ਕਿ ਕਿੰਨਾ ਤੇ ਨੁਕਸਾਨ ਹੋ ਗਏ ਨੁਕਸਾਨ ਤਾਂ ਜੀ ਬੜਾ ਹੋ ਗਿਆ ਤੇ ਨੁਕਸਾਨ ਤਾਂ ਬਹੁਤ ਇਹ ਕਿਹੜੀ ਗੱਲ ਕਰਨਾ ਆਪੇ ਨੁਕਸਾਨ ਦੇ ਵਾਲੀ ਗੱਲ ਤਾਂ ਬੜਾ ਹੋ ਗਿਆ ਨੁਕਸਾਨ ਦਾ ਅਸੀਂ ਕਾਫੀ ਜਰਦੇ ਪਿਛਲੇ ਵੀ ਅਸੀਂ ਉਹਲੇ ਲਗੇ ਆ ਹੁਣ ਵੀ ਅਸੀਂ ਵਹਦੇ ਆਨੇ ਵੀ ਪਾਣੀ ਅੱਗੇ 88 ਵਾਲਾ ਪਾਣੀ ਆਇਆ ਉਹਨੇ ਸਾਨੂੰ ਬੜਾ ਖਰਾਬ ਕੀਤਾ ਹੁਣ ਕਿਹੜਾ ਹੁਣ ਦਾ ਪਾਣੀ ਆ ਇਹ ਵੀ ਇਹਨੇ ਵੀ ਖਰਾਬ ਕੀਤਾ ਇੱਕ ਇਹਦੇ ਪਿੱਛੇ ਆਇਆ ਉਹਨੇ ਇਹਦੇ ਵੀ ਜਿਆਦਾ ਖਰਾਬ ਕਰ ਦੋਣਾ ਸਾਰਾ ਫਸਲ ਸਾਰਾ ਪਨਾ ਹੋ ਗਿਆ ਮੇਰੀ ਜ਼ਮੀਨ ਹੀ ਉਧਰ ਉਧਰ ਘੜੋ ਘੜ ਵੀ 40 ਕਿੱਲੇ ਥੱਲੇ ਲੱਗੇ ਜ਼ਮੀਨ ਜਿਹੜੇ ਸਾਰੇ ਮੇਰੇ ਭਰਾਵਾਂ ਵੀਰਾਂ ਦੇ ਨਾਲ ਵਟ ਦੇ ਵਟ ਨਾਲ ਲੱਗਦੀ ਤੇ ਨਾਲੋਂ ਨਾਲ ਹੀ ਡੇਗੀ ਜਾਂਦਾ ਉਹ ਤਾਂ ਸਾਡੀ ਪਹਿਲੀ ਜ਼ਮੀਨ ਨਿਕਲਦੀ ਨਹੀਂ ਛੇਤੀ ਕਿਉਂ 50 ਸਾਲ ਕੀ ਬਥੇ ਚੱਲਣਾ ਕਿ ਨੇ 20 ਸਾਲ ਚੱਲਣਾ ਤੇ ਸਾਨੂੰ ਦੇਣਾ ਵੀ ਸਾਨੂੰ ਰੋਟੀ ਦਾ ਸਾਡਾ ਮਸਲਾ ਹੱਲ ਹੋ ਜਾਵੇ ਜਾਂ ਸਾਨੂੰ ਸਰਕਾਰ ਕੋਈ ਦੇਵੇ ਸਾਨੂੰ ਉਹਦਾ ਅਹੀਂ ਫੇਰ ਬਾਤ ਸਕਨੇ ਨਹੀਂ ਤਾਂ ਹੈ ਕੀ ਨਾਮ ਕੋ ਛੋਟਾ ਸਰਦਾਰ ਗੁਰਚਰਨ ਸਿੰਘ ਜੀ ਗੁਰਚਰਨ ਸਿੰਘ ਜੀ ਪਾਣੀ ਦੀ ਗੱਲ ਕਰੀਏ ਕਿੰਨਾ ਕੁ ਪਾਣੀ ਦਾ ਵਹਾਅ ਪਾਣੀ ਦਾ ਵਹਾਅ ਤਾਂ ਬਹੁਤ ਹੀ ਜ਼ਿਆਦਾ ਤੇਜ਼ ਹੈ ਬਹੁਤ ਹੀ ਜ਼ਿਆਦਾ ਤੇਜ਼ ਹੈ ਜੇ ਮੰਨ ਲਓ ਇਹ ਬੰਨ ਜਿਹੜਾ ਬਨ ਰਿਹਾ ਹੈ ਜੇ ਇਹ ਬੱਜ ਗਿਆ ਠੀਕ ਹੈ ਨਹੀਂ ਤਾਂ ਇਹ ਕਈ ਪਿੰਡਾਂ ਨੂੰ ਲੈ ਜਾਊਗਾ ਕਦੋਂ ਦਾ ਬੰਨ ਟੁੱਟਿਆ ਹੋਇਆ ਇਸ ਨੂੰ ਅੱਜ ਹੋ ਗਏ ਹਫਤਾ ਹੋ ਗਿਆ ਤਾਂ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਆ ਜਿਹੜੇ ਨਾਲ ਦਰਿਆ ਦੇ ਜ਼ਮੀਨ ਸੀ ਇਹ ਤਾਂ ਵਿਚੋ ਆਧਾ ਕਿਲਾ ਤਾਂ ਲੈ ਗਿਆ ਤੇ ਹੋਰ ਵੀ ਜੇ ਪਾਣੀ ਜਿਆਦਾ ਉੱਚਾ ਹੋ ਜਾਵੇ ਫੇਰ ਤਾਂ ਨੁਕਸਾਨ ਨਹੀਂ ਹੋਵੇਗਾ ਜਿੰਨਾ ਨੀਵਾ ਚੱਲੇਗਾ ਉਹਨੇ ਮਣਾ ਡੇਕ ਡੇਕ ਕੇ ਤੇ ਵਸ ਨੁਕਸਾਨ ਹੋਈ ਜਾਣਾ ਪਹਿਲੀ ਡਿੱਗੀ ਜੋ ਸਾਰੀ ਲੱਗਦਾ ਨਹੀਂ ਕਿ ਜੇ ਜਿਹੜਾ ਹੁਣ ਇਸ ਤੇ ਕੰਮ ਕੀਤਾ ਜਾ ਰਿਹਾ ਬੰਨ ਤੇ ਤੇ ਇਹਦੇ ਵੱਲ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ ਸੀ ਇਹਦੇ ਵੱਲ ਤਾਂ ਪਹਿਲਾਂ ਧਿਆਨ ਦੇਣਾ ਚਾਹੀਦਾ ਹੈ ਉਦੋਂ ਲੋਕ ਸੁੱਤੇ ਸੀ ਤੇ ਸਰਕਾਰਾਂ ਵੀ ਸੁੱਤੀਆਂ ਸੀ ਤੇ ਜਦੋਂ ਕਹਿੰਦੇ ਨੇ ਸਿਰ ਤੇ ਡੰਡਾ ਵੱਜਦਾ ਉਦੋਂ ਬੰਦੇ ਨੂੰ ਜਾਗ ਆਉਂਦੀ ਹੈ ਵੀ ਲੈ ਵੀ ਸਾਡਾ ਨੁਕਸਾਨ ਕੀ ਹੋ ਰਿਹਾ ਹੋਰ ਦੱਸੋ ਇਹ ਨਾਮ ਕੀ ਤੁਹਾਡਾ ਜਸਨ ਸਿੰਘ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦਾ ਕੀ ਹਾਲਾਤ ਹੈ ਪਾਣੀ ਬਹੁਤ ਵੱਧ ਰਿਹਾ ਹੈ ਹੂੰ ਕਦੋਂ ਤੋਂ ਵੱਧਿਆ ਹੋਇਆ ਹੈ ਇਹ ਨੂੰ ਅੱਜ 4-5 ਦਿਨ ਹੋ ਗਿਆ ਅੱਜ 더 ਜ਼ਿਆਦਾ ਵੱਧ ਗਿਆ ਹੂੰ ਤਾਂ ਕਿੰਨੀ ਕਿੱਲੇ ਵੇਰ ਇੱਥੇ ਲੱਗੀ ਹੋਈ ਹੈ ਲੇਵਰ ਲੱਗੇ 8-300 ਦੇ ਅੰਦਰ ਬਾਹਰ ਹੈ ਅਗਰੇ ਇੱਕੋ ਬੰਦ ਟੁੱਟਦਾ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਪਿੰਡਲ ਸਾਈਡ ਚ ਹੋਊਗਾ ਕਾਫੀ ਹੋ ਜਾਏਗਾ ਹੂੰ ਸਾਰਾ ਨੁਕਸਾਨ ਹੀ ਨੁਕਸਾਨ ਹੈ ਇਸ ਤੋਂ ਅੱਗੇ ਅੱਗੇ ਸਭ ਨੁਕਸਾਨ ਹੀ ਹੈ ਤੇਈ ਤੇਈ ਪਿੰਡਾਂ ਦਾ ਨੁਕਸਾਨ ਹੈ ਤੇਈ ਪਿੰਡਾਂ ਦਾ ਨੁਕਸਾਨ ਹਾਂ ਤਾ ਕਿੰਨਾ ਕ ਪਾਣੀ ਦੀ ਪਾਣੀ ਦੀ ਵਹਾਹ ਦੀ ਗੱਲ ਕਰੀ ਕਿੰਨਾ ਕ ਤੇਜ਼ ਆ ਪਾਣੀ ਪਾਣੀ ਤਾਂ ਕਾਫੀ ਤੇਜ਼ ਹੈ ਆ ਥੋੜੇ ਸਾਹਮਣੇ ਬੋਲ ਰਿਹਾ ਪਾਣੀ ਹਾਂ ਇਹ ਤੋਂ ਅੱਗੇ ਹੁਣ ਦੇਖੋ ਕਿ ਸਰਕਾਰ ਕਰਦੀ ਸਰਕਾਰ ਨੇ ਰੱਖੀ ਤਾਂ ਕੁਝ ਨਹੀਂ ਅੱਜ ਤੱਕ